ਭਾਈ ਸਾਹਿਬ ਭਾਈ ਨੰਦ ਲਾਲ ਜੀ ਕਹਿੰਦੇ ਨੇ, ਨਾ ਗੋਏ ਮਤ ਕੇ ਸੂਏ ਦੈਰੀਆ ਹਰਮ ਮੇ ਰੋ, ਬਾਹਰ ਤਰਫ ਕੇ ਰਵੀ ਜਾਨ ਬੇਖੁਦਾ ਮੇ ਬਾਸ਼। ਉਹ ਕਹਿੰਦੇ ਨੇ, ਮੈਂ ਨਹੀਂ ਕਹਿੰਦਾ ਤੂੰ ਕਿਸੇ ਮੰਦਰ ਵਿੱਚ ਜਾ ਜਾਂ ਮਸਜਿਦ ਵਿੱਚ ਜਾ, ਮੈਂ ਨਹੀਂ ਕਹਿੰਦਾ, ਪਰ ਮੈਂ ਇੱਕ ਗੱਲ ਲਾਜ਼ਮ ਤੌਰ ਤੇ ਕਹਿਣਾ, ਤੂੰ ਜਿੱਧਰ ਵੀ ਜਾਵੀਂ, ਜਾਵੀਂ ਰੱਬ ਵਾਲੇ ਪਾਸੇ। ਤੇਰੀ ਮੰਜ਼ਿਲ ਵਾ ਮਕਸਦ ਪਰਮਾਤਮਾ ਹੋਣਾ ਚਾਹੀਦਾ, ਖੁਦਾ ਹੋਣਾ ਚਾਹੀਦਾ। ਦੁਨੀਆ ਦੇ ਲੋਕ ਮੰਦਰਾਂ, ਮਸਜਿਦਾਂ, ਗੁਰਦੁਆਰਿਆਂ ਵਿੱਚ ਜਾਂਦੇ ਨੇ, ਪਰ ਉਹਨਾਂ ਦੇ ਜਾਣ ਦਾ ਮਕਸਦ ਪਰਮਾਤਮਾ ਨਹੀਂ, ਉਹਨਾਂ ਦੇ ਜਾਣ ਦਾ ਮਕਸਦ ਖੁਦਾ ਨਹੀਂ। ਉਹ ਕੇਵਲ ਤੇ ਕੇਵਲ ਆਪਣੀਆਂ ਦੁਨਿਆਵੀ ਮੰਗਾਂ ਨੂੰ ਲੈ ਕੇ ਜਾਂਦੇ ਨੇ, ਦੁਨਿਆਵੀ ਚੀਜ਼ਾਂ ਵਾਸਤੇ ਜਾਂਦੇ ਨੇ। ਗੱਲ ਉਸ ਦਿਨ ਬਣੇਗੀ ਜਿਸ ਦਿਨ ਪਰਮਾਤਮਾ ਦੇ ਕੋਲੋਂ ਪਰਮਾਤਮਾ ਨੂੰ ਮੰਗਾਂਗੇ, ਤੇ ਜਦੋਂ ਪਰਮਾਤਮਾ ਮਿਲ ਗਿਆ ਫਿਰ ਸਭੇ ਇੱਛਾ ਪੂਰੀਆਂ, ਜਾਂ ਪਾਇਆ ਅਗਮ ਅਪਾਰਾ, ਕਿਸੇ ਚੀਜ਼ ਦੀ ਕਮੀ ਨਹੀਂ ਰਹੇਗੀ। ਇੱਕ ਅਦੀਬ ਕਹਿੰਦਾ ਹੈ, ਸਭ ਕੁਛ ਹੈ ਲਿਆ ਮਾਂਗ, ਇੱਕ ਤੁਝ ਕੋ ਮਾਂਗ ਕਰ, ਅਬ ਉੱਠਤੇ ਨਹੀਂ ਹੈ ਹਾਥ ਮੇਰੇ ਇਸ ਦੁਆ ਕੇ ਬਾਅਦ।